ਦੇਖੋ, ਕੋਈ ਵੀ ਫੈਸਿਲਿਟੀ ਕਿਤੇ ਕ੍ਰੀਏਟ ਹੁੰਦੀ ਹੈ ਨਾ, ਕਹਿੰਦੇ ਜੇ ਇੱਕ ਘਰ ਬਣਦਾ ਨਾ, ਉੱਥੋਂ 300 ਤਰ੍ਹਾਂ ਦੇ ਕਾਰੋਬਾਰ ਚੱਲਦੇ ਆ। ਪਰਦਿਆਂ ਵਾਲਾ, ਸੁੱਚਾਂ ਵਾਲਾ, ਕੋਈ ਮੇਖਾਂ ਵਾਲਾ, ਪੱਕੀ ਸਾਰੀ ਵਾਲਾ, ਲੱਕੜ ਵਾਲਾ, ਕਿਸੇ ਦੀ ਭਰਤ ਪੈਂਦੀ ਹੈ, ਸੋ ਕਾਰੋਬਾਰ ਚੱਲਦੇ। ਸੋ ਇੱਥੇ ਬਹੁਤ ਵੱਡਾ ਇੱਕ ਕਮਰਸ਼ੀਅਲ ਪ੍ਰੋਜੈਕਟ ਆ ਰਿਹਾ ਐਲਾਰਾ ਸਟਰੀਟ ਦੇ ਨਾਂ ਤੇ। ਸੋ ਮੈਂ ਪ੍ਰਦੀਪ ਹੋਰਾਂ ਨੂੰ ਔਰ ਇਹਨਾਂ ਦੇ ਸਾਰੇ ਗਰੁੱਪ ਨੂੰ ਬਹੁਤ ਵਧਾਈ ਦਿੰਦਾ। ਇੱਕ ਬੜਾ ਸੋਹਣਾ ਪ੍ਰੋਜੈਕਟ ਬਣਾ ਰਿਹਾ। ਗੁਰੂ ਸਾਹਿਬ ਮਿਹਰ ਕਰਨ ਵੀ ਇਹ ਪ੍ਰੋਜੈਕਟ ਲੋਕਾਂ ਨੂੰ ਬਹੁਤ ਵਧੀਆ ਸਹੂਲਤ ਦੇਵੇ। ਦੇਖੋ, ਲੋਕ ਇਹ ਮੰਨ ਰਹੇ ਆ, ਤੁਹਾਡੇ ਵੀ ਪੱਤਰਕਾਰਾਂ ਨੇ ਇੱਥੇ ਦੱਸਿਆ ਮੈਨੂੰ ਹੁਣ ਨਾਲ ਦੇ ਤੁਹਾਡੇ ਸਾਥੀਆਂ ਨੇ, ਕਿ ਇਫੈਕਟਿਵ ਜਿਹੜੀ ਨਸ਼ੇ ਦੇ ਖਿਲਾਫ ਕੋਈ ਮੁਹਿੰਮ ਛੇੜੀ ਹੈ ਤੇ ਮਾਨ ਸਰਕਾਰ ਨੇ।
ਅਕਾਲੀ ਦਲ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਦੋ ਅਕਾਲੀ ਦਲ ਦੇ ਧੜੇ ਬਣ ਗਏ, ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਥਿਤੀ ਕੀ ਹੋਊਗੀ? ਬੇਸ਼ੱਕ ਸਾਰੇ ਕਹਿ ਰਹੇ ਨੇ ਵੀ ਸੱਤਾਧਾਰੀ ਜਿਹੜੀ ਹੈ ਖਾਸ ਤੌਰ ਤੇ ਅਕਾਲੀ ਦਲ ਹੋਣੀ ਜ਼ਰੂਰੀ ਹੈ, ਕੀ ਸਮਝਦੇ ਹੋ?
ਦੇਖੋ, ਜਿਹੜਾ ਨਾ ਸਪੀਕਰ ਆ ਉਹ ਨਿਊਟਰਲ ਹੁੰਦਾ, ਉਹਨੇ ਮਤਲਬ ਪੋਲੀਟੀਕਲ ਕਮੈਂਟ ਕੋਈ ਕਰਨਾ ਨਹੀਂ ਹੁੰਦਾ, ਲੇਕਿਨ ਇਹ ਲੋਕਤੰਤਰ ਹੈ, ਪੰਥਕ ਜਿਹੜੀ ਰਾਜਨੀਤਿਕ ਧਿਰ ਹੈ ਹੋਣੀ ਚਾਹੀਦੀ।
Chardikla Time TV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਸਮੇਂ ਅਸੀਂ ਪਟਿਆਲਾ ਵਿਖੇ ਮੌਜੂਦ ਹਾਂ, ਜਿੱਥੇ ਕਿ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਇੱਥੇ ਪਹੁੰਚੇ ਹੋਏ ਨੇ। ਸੋ ਅਸੀਂ ਗੱਲਬਾਤ ਕਰਦੇ ਹਾਂ। ਸੰਧਵਾਂ ਸਾਹਿਬ, ਅੱਜ ਇੱਥੇ ਪਹੁੰਚੇ ਹੋ, ਕੀ ਪ੍ਰੋਜੈਕਟ ਕੀ ਹੈ, ਆਮ ਲੋਕਾਂ ਨੂੰ ਕੀ ਫਾਇਦਾ ਹੋਊਗਾ ਇਹਦਾ?
ਦੇਖੋ, ਕੋਈ ਵੀ ਫੈਸਿਲਿਟੀ ਕਿਤੇ ਕ੍ਰੀਏਟ ਹੁੰਦੀ ਹੈ ਨਾ, ਕਹਿੰਦੇ ਜੇ ਇੱਕ ਘਰ ਬਣਦਾ ਨਾ, ਉੱਥੋਂ 300 ਤਰ੍ਹਾਂ ਦੇ ਕਾਰੋਬਾਰ ਚੱਲਦੇ ਆ। ਪਰਦਿਆਂ ਵਾਲਾ, ਸੁੱਚਾਂ ਵਾਲਾ, ਕੋਈ ਮੇਖਾਂ ਵਾਲਾ, ਪੱਕੀ ਸਾਰੀ ਵਾਲਾ, ਲੱਕੜ ਵਾਲਾ, ਕਿਸੇ ਦੀ ਭਰਤ ਪੈਂਦੀ ਹੈ, ਸੋ ਕਾਰੋਬਾਰ ਚੱਲਦੇ। ਸੋ ਇੱਥੇ ਬਹੁਤ ਵੱਡਾ ਇੱਕ ਕਮਰਸ਼ੀਅਲ ਪ੍ਰੋਜੈਕਟ ਆ ਰਿਹਾ ਐਲਾਰਾ ਸਟਰੀਟ ਦੇ ਨਾਂ ਤੇ। ਸੋ ਮੈਂ ਪ੍ਰਦੀਪ ਹੋਰਾਂ ਨੂੰ ਔਰ ਇਹਨਾਂ ਦੇ ਸਾਰੇ ਗਰੁੱਪ ਨੂੰ ਬਹੁਤ ਵਧਾਈ ਦਿੰਦਾ। ਇੱਕ ਬੜਾ ਸੋਹਣਾ ਪ੍ਰੋਜੈਕਟ ਬਣਾ ਰਿਹਾ। ਗੁਰੂ ਸਾਹਿਬ ਮਿਹਰ ਕਰਨ ਵੀ ਇਹ ਪ੍ਰੋਜੈਕਟ ਲੋਕਾਂ ਨੂੰ ਬਹੁਤ ਵਧੀਆ ਸਹੂਲਤ ਦੇਵੇ।
ਇੱਕ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੂਰੇ ਪੰਜਾਬ ਦੇ ਵਿੱਚ ਸਮਾਗਮ ਉਲੀਕੇ ਗਏ ਨੇ। ਪੰਜਾਬ ਸਰਕਾਰ ਵੀ ਮਨਾ ਰਹੀ ਹੈ, ਅਦਰ ਸਟੇਟਾਂ ਦੀ ਸਰਕਾਰ ਵੀ ਮਨਾ ਰਹੀਆਂ ਨੇ। ਕੀ ਕਹਿਣਾ ਚਾਹੁੰਦੇ ਹੋ, ਗੁਰੂ ਤੇਗ ਬਹਾਦਰ ਜੀ ਦੀ ਉਹ ਫਲਸਫਾ ਜੋ ਸੰਦੇਸ਼ ਸੀ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਤਾਂ ਉਹਨਾਂ ਦਾ ਨਾਂ ਲੈ ਕੇ ਜੀਵਨ ਸਫਲ ਹੋ ਜਾਂਦਾ। ਬਹੁਤ ਵੱਡਾ ਸੁਨੇਹਾ ਹੈ। ਐਡੀ ਵੱਡੀ ਕੁਰਬਾਨੀ ਇਨਸਾਨੀਅਤ ਦੇ ਵਾਸਤੇ ਦੁਨੀਆ ਦੇ ਵਿੱਚ ਕਿਤੇ ਨਹੀਂ ਮਿਲਦੀ, ਉਹਦੀ ਉਦਾਹਰਣ ਦੁਨੀਆ ਦੇ। ਸੋ ਇਨਸਾਨੀਅਤ ਦੇ ਰਾਖੇ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀਆਂ ਜਿਹੜੀਆਂ ਸ਼ਤਾਬਦੀਆਂ ਸਭ ਨੂੰ ਮਨਾਉਣੀਆਂ ਚਾਹੀਦੀਆਂ, ਰਲ ਕੇ ਮਨਾਉਣੀਆਂ ਚਾਹੀਦੀਆਂ। ਔਰ ਉਹਨਾਂ ਦਾ ਜਿਹੜਾ ਸੁਨੇਹਾ, ਕਹਿੰਦੇ ਨਾ ਕਿਸੇ ਤੋਂ ਡਰਨਾ, ਨਾ ਕਿਸੇ ਨੂੰ ਡਰਾਉਣਾ, ਇਹ ਉਹਨਾਂ ਦਾ ਸੁਨੇਹਾ ਹੈ। ਤੇ ਪੰਜਾਬੀਆਂ ਦੇ ਤਾਂ ਖੂਨ 'ਚ ਵਸਿਆ ਵਾ, ਸਾਰੀ ਦੁਨੀਆ 'ਚ ਦੇਣਾ ਹੈ। ਕਿਉਂਕਿ ਅੱਜ ਕੱਲ੍ਹ ਕਤਲੇਆਮ ਹੋ ਰਹੇ ਆ, ਜੰਗਾਂ ਯੁੱਧਾਂ ਪਈਆਂ, ਉਹਦਾ ਤਾਂ ਨੁਕਸਾਨ ਹੋ ਰਿਹਾ, ਦੁਨੀਆ ਦਾ ਨੁਕਸਾਨ ਹੋ ਰਿਹਾ, ਕੁਦਰਤ ਦਾ ਨੁਕਸਾਨ ਹੋ ਰਿਹਾ, ਉਹ ਤੋਂ ਬਚਣਾ ਚਾਹੀਦਾ ਆਪਾਂ ਨੂੰ। ਸੋ ਇਹ ਹੀ ਇੱਕੋ ਇੱਕ ਫਲਸਫਾ ਹੈ ਜਿਹੜਾ ਸਾਰੀ ਦੁਨੀਆ ਨੂੰ ਇਕੱਠਿਆਂ ਰੱਖ ਕੇ ਅੱਗੇ ਲੈ ਕੇ ਜਾਊਗਾ, ਸੁੱਖ ਸ਼ਾਂਤੀ ਵਰਤਾਊਗਾ।
ਨਸ਼ਾ ਨੂੰ ਲੈ ਕੇ ਪੰਜਾਬ ਸਰਕਾਰ ਲਗਾਤਾਰ ਸੁਧਰ ਹੈ, ਨਸ਼ਾ ਵੀ ਪੰਜਾਬ 'ਚ ਖਤਮ ਹੋਇਆ, ਇਹ ਵਿਰੋਧੀ ਧਿਰਾਂ ਵੀ ਕਿਤੇ ਨਾ ਕਿਤੇ ਕਹਿ ਰਹੀਆਂ, ਆਪਣੇ ਤਰੀਕੇ ਦੇ ਨਾਲ ਵਿਰੋਧ ਵੀ ਕਰ ਰਹੀਆਂ ਨੇ ਤੇ ਕਹਿ ਵੀ ਰਹੀਆਂ ਨੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਆਪਣੇ ਹਲਕੇ ਦੇ ਵਿੱਚ ਵੀ ਜਾਂਦੇ ਹੋ ਤੁਸੀਂ, ਨੁਮਾਇੰਦਗੀ ਕਰਦੇ ਹੋ, ਲੋਕਾਂ ਦੇ ਵਿਊ ਕੀ ਹੁੰਦੇ ਨੇ?
ਦੇਖੋ, ਲੋਕ ਇਹ ਮੰਨ ਰਹੇ ਆ, ਤੁਹਾਡੇ ਵੀ ਪੱਤਰਕਾਰਾਂ ਨੇ ਇੱਥੇ ਦੱਸਿਆ ਮੈਨੂੰ ਹੁਣ ਨਾਲ ਦਿਆਂ ਤੁਹਾਡੇ ਸਾਥੀਆਂ ਨੇ, ਕਿ ਇਫੈਕਟਿਵ ਜਿਹੜੀ ਨਸ਼ੇ ਦੇ ਖਿਲਾਫ ਕੋਈ ਮੁਹਿੰਮ ਛੇੜੀ ਹੈ ਤੇ ਮਾਨ ਸਰਕਾਰ ਨੇ ਛੇੜੀ ਹੈ। ਇਹ ਐਮਐਲਏ ਸਾਹਿਬਾਨ ਹੋਰੇ ਸਾਰੇ ਲੱਗੇ ਹੋਏ ਆ ਇਸ ਮੁਹਿੰਮ ਦੇ ਵਿੱਚ ਔਰ ਇਹ ਬੜੀ ਫੈਸਲਾ ਕੁੰਨ ਹੈ, ਇਹਦੇ ਗਰਾਊਂਡ ਤੇ ਰਿਜ਼ਲਟ ਦਿਖ ਰਹੇ ਆ।
ਅੱਛਾ, ਮੇਰਾ ਲਾਸਟ ਸਵਾਲ ਹੈ, ਅਕਾਲੀ ਦਲ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਦੋ ਅਕਾਲੀ ਦਲ ਦੇ ਧੜੇ ਬਣ ਗਏ, ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਥਿਤੀ ਕੀ ਹੋਊਗੀ? ਬੇਸ਼ੱਕ ਸਾਰੇ ਕਹਿ ਰਹੇ ਨੇ ਵੀ ਸੱਤਾਧਾਰੀ ਜਿਹੜੀ ਹੈ ਖਾਸ ਤੌਰ ਤੇ ਅਕਾਲੀ ਦਲ ਹੋਣੀ ਜ਼ਰੂਰੀ ਹੈ, ਕੀ ਸਮਝਦੇ ਹੋ?
ਦੇਖੋ, ਜਿਹੜਾ ਨਾ ਸਪੀਕਰ ਆ ਉਹ ਨਿਊਟਰਲ ਹੁੰਦਾ, ਉਹਨੇ ਮਤਲਬ ਪੋਲੀਟੀਕਲ ਕਮੈਂਟ ਕੋਈ ਕਰਨਾ ਨਹੀਂ ਹੁੰਦਾ, ਲੇਕਿਨ ਇਹ ਲੋਕਤੰਤਰ ਹੈ, ਪੰਥਕ ਜਿਹੜੀ ਰਾਜਨੀਤਿਕ ਧਿਰ ਹੈ ਹੋਣੀ ਚਾਹੀਦੀ ਹੈ।
ਸੋ ਬਿਲਕੁਲ ਵੱਡਾ ਦਾਵਾ, ਪੰਥਕ ਰਾਜਨੀਤਿਕ ਧਿਰ ਜਿਹੜੀ ਹੈ ਬਿਲਕੁਲ ਜ਼ਰੂਰੀ ਹੋਣੀ ਚਾਹੀਦੀ ਹੈ, ਇਹ ਕਹਿਣਾ ਹੈ ਕੁਲਤਾਰ ਸਿੰਘ ਸੰਧਵਾਂ ਜੋ ਸਪੀਕਰ ਨੇ। ਸੋ ਕਿਹੜੀ ਪੰਥਕ ਰਾਜਨੀਤਿਕ ਧਿਰ ਹੈ, ਕਿਹਦੇ ਵੱਲ ਇਸ਼ਾਰਾ ਕੀਤਾ ਹੈ, ਇਹ ਦਰਸ਼ਕ ਕਿਤੇ ਨਾ ਕਿਤੇ ਆਪ ਸਮਝ ਸਕਣਗੇ, ਕਿਉਂਕਿ ਉਹਨਾਂ ਨੇ ਕਿਹਾ ਕਿ ਪੰਥਕ ਰਾਜਨੀਤਿਕ ਧਿਰ, ਉਹ ਕਿਹੜੀ ਧਿਰ ਹੈ, ਸੁਖਬੀਰ ਸਿੰਘ ਬਾਦਲ ਵਾਲੀ ਧਿਰ ਹੈ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਨੇ ਉਹਦੀ ਧਿਰ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀ ਸਥਿਤੀ ਕਲੀਅਰ ਹੋ ਜਾਵੇਗੀ, ਕਿਹੜੀ ਧਿਰ ਨੂੰ ਜਿਹੜਾ ਫਤਵਾ ਉਹ ਦਿੱਤਾ ਜਾਂਦਾ ਹੈ। ਸੋ ਪਟਿਆਲਾ ਤੋਂ ਅਮਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.